ਕਿ ਹੁਣ ਤੱਕ ਆਪਾਂ ਆਈਡੀਆ?
ਆਪਰੇਸ਼ਨ ਤਾਂ ਹੁਣ ਕਾਫੀ ਹਜ਼ਾਰ ਤੋਂ ਉੱਪਰ ਤਾਂ ਹੋ ਹੀ ਗਿਆ ਹੋਣਾ।
ਠੀਕ ਹੈ। ਤੇ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਗੋਡੇ ਚੂਲੇ ਬਦਲਦੇ ਆ, ਗੋਡੇ ਬਦਲਦੀ ਆ, ਜਿਹੜੀ ਸਾਰੀਆਂ ਸਹੂਲਤਾਂ ਜਿਹੜੀਆਂ ਆਲਰੇਡੀ ਸਿਵਲ ਹਸਪਤਾਲ 'ਚ ਹੋ ਰਿਹਾ ਸਭ ਕੁਝ?
ਹਾਂਜੀ, ਸਿਵਲ ਹਸਪਤਾਲ 'ਚ ਸਾਰਾ ਇਹ ਆਯੁਸ਼ਮਾਨ ਦੇ ਅੰਡਰ ਅ, ਸਾਰਾ ਕੁਛ ਇਹ ਮੁਫਤ ਹੈ, ਪੇਸ਼ੈਂਟ ਦਾ ਕੋਈ ਖਰਚਾ ਨਹੀਂ ਹੁੰਦਾ।
ਤੇ ਉਹਦੇ ਲਈ ਤੁਹਾਨੂੰ ਕੀ ਜਿੱਦਾਂ ਮਟੀਰੀਅਲ ਚਾਹੀਦਾ, ਜੋ ਸੇਵਾਵਾਂ ਚਾਹੀਦੀਆਂ, ਸਾਰਾ ਕੁਝ ਮਤਲਬ ਕਿ
ਉਹ ਹਸਪੀਟਲ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਛ।
ਠੀਕ। ਹਾਂਜੀ ਡਾਕਟਰ ਸਾਹਿਬ, ਹੋਰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ, ਉਹ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਅ, ਪੰਜਾਬ ਸਰਕਾਰ ਵੱਲੋਂ ਇਹ ਸਾਰੀ ਸਹੂਲਤਾਂ ਗੋਡੇ ਬਦਲਾਉਣ ਦੀ, ਚੂ- ਚੂਲਾ ਬਦਲਾਉਣ ਦੀ ਅਤੇ ਟਰੋਮਾ ਦੇ ਕੇਸਿਸ ਵੀ ਸਾਰੇ ਫ੍ਰੀ ਸਰਕਾਰ ਵੱਲੋਂ ਮੁਹੱਈਆ ਕੀਤੇ ਜਾਂਦੇ ਇੰਪਲਾਂਟ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਿਵਲ ਹਸਪੀਟਲ ਵਿੱਚ ਆ ਕੇ ਆਪਣਾ ਇਲਾਜ ਕਰਵਾਓ, ਬਾਹਰ ਕਿਤੇ ਜਾ ਕੇ ਜ਼ਿਆਦਾ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡਾ ਸਾਰਾ ਇਲਾਜ ਇੱਥੇ
ਅ, ਸਤਿ ਸ਼੍ਰੀ ਅਕਾਲ ਜੀ, ਮੈਂ doctor Swati, S M O civil hospital Hoshiarpur ਤੋਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਇਸ ਮੀਡੀਅਮ ਰਾਹੀਂ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡੇ ਕੋਲ ਇੱਥੇ ਆਰਥੋਪੈਡਿਕ ਸਰਜਨ, ਹੱਡੀਆਂ ਦੇ ਮਾਹਰ ਡਾਕਟਰ ਅਮਰਪ੍ਰੀਤ ਹੈਗੇ ਨੇ ਤੇ ਮੇਰੇ ਨਾਲ ਇੱਕ ਟੀਮ ਮੇਰੀ ਫਿਜ਼ੀਓਥੈਰੇਪੀ ਦੀ ਹੈਗੀ ਹੈ, ਡਾਕਟਰ ਅਮਰਜੀਤ ਤੇ ਡਾਕਟਰ ਸਾਹਿਬ, ਤੇ ਇਹ ਸਾਰੇ ਇੱਥੇ ਮਿਲ ਕੇ ਸ- ਜਿਹੜੇ ਹੱਡੀਆਂ ਦੇ ਆਪਰੇਸ਼ਨ ਇੱਥੇ ਫ੍ਰੀ ਹੁੰਦੇ ਆ, ਗੋਡੇ ਬਦਲੇ ਜਾਂਦੇ ਆ, ਚੂਲੇ ਬਦਲੇ ਜਾਂਦੇ ਆ। ਆਯੁਸ਼ਮਾਨ ਦੇ ਅੰਡਰ ਪੰਜਾਬ ਸਰਕਾਰ ਵੱਲੋਂ ਸਕੀਮ ਦੇ ਵਿੱਚ ਟੋਟਲ ਫ੍ਰੀ ਇਲਾਜ ਹੈਗਾ। ਇਹ ਨਹੀਂ ਹੈ ਕਿ ਆਪਰੇਸ਼ਨ ਕਰਕੇ ਅਸੀਂ ਪੇਸ਼ੈਂਟ ਨੂੰ ਛੱਡ ਦਿੰਦੇ ਆ। ਉਸ ਤੋਂ ਬਾਅਦ ਜਿਹੜੀ ਫਿਜ਼ੀਓਥੈਰੇਪੀ, ਜਿਸ ਦਾ ਕਿ ਬਹੁਤ ਰੋਲ ਹੈ ਕਿ ਪੇਸ਼ੈਂਟ ਤੁਰ ਸਕੇ, ਆਪਣੀ ਸਟਰੈਂਥ ਗੇਨ ਕਰ ਸਕੇ, ਉਹ ਫਿਜ਼ੀਓਥੈਰੇਪੀ ਦੇ ਵਿੱਚ ਵੀ ਇੱਥੇ ਮਸ਼ੀਨਾਂ ਸਾਡੇ ਕੋਲ ਪਈਆਂ ਹੈਗੀਆਂ, ਜਿਹਦੇ ਉੱਪਰ ਕੀ ਹੈ ਸਾਡੇ ਫਿਜ਼ੀਓਥੈਰੇਪਿਸਟ ਉਹਨਾਂ ਦੀ ਐਕਸਰਸਾਈਜ਼ ਕਰਵਾਉਂਦੇ ਆ ਔਰ ਪੇਸ਼ੈਂਟ ਬਹੁਤ ਹੀ ਜਲਦ ਠੀਕ ਹੋ ਕੇ।
ਮੇਰਾ ਨਾਮ ਲਖਵਿੰਦਰ ਕੌਰ ਆ।
ਹਾਂਜੀ।
ਮੇਰਾ ਡਾਕਟਰ ਅਮਰਪ੍ਰੀਤ ਸਿੰਘ ਜੀ ਨੇ ਡਾਕਟਰ ਅਮਰਪ੍ਰੀਤ ਜੀ ਨੇ ਆਪਰੇਸ਼ਨ ਕੀਤਾ, ਬਹੁਤ ਵਧੀਆ ਕੀਤਾ। ਹੁਣ ਮੈਂ ਆਪਣੇ ਪੈਰਾਂ 'ਤੇ ਤੁਰ ਰਹੀ ਹਾਂ, ਛੁੱਟੀ ਮਿਲ ਜਾਣੀ ਆ। ਥੈਰੇਪੀ ਲੈਂਦੀ ਹਾਂ, ਥੈਰੇਪੀ ਨਾਲ ਹੋਰ ਵੀ ਜ਼ਿਆਦਾ ਫਰਕ ਪੈਂਦਾ ਹੈ ਜੀ।
ਤੇ ਤੁਹਾਨੂੰ ਇੱਥੇ ਕੋਈ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ, ਦਵਾਈਆਂ ਵਗੈਰਾ ਕਿਸੇ ਚੀਜ਼ ਦੀ?
ਨਹੀਂ, ਕੁਛ ਅਸੀਂ ਲਿਆਂਦਾ ਹੀ ਨਹੀਂ, ਨਾ ਦਵਾਈ ਲਿਆਂਦੀ, ਨਾ ਕੁਛ ਨਹੀਂ ਲਿਆਂਦਾ। ਸਾਰਾ ਸਾਡਾ ਕੋਈ ਪੈਸਾ ਨਹੀਂ ਲੱਗਾ।
ਤੁਹਾਡੇ ਕਿੰਨੇ ਕੁ ਪੈਸੇ ਲੱਗੇ? ਠੀਕ।
ਮੁਫਤ ਹੋਏਗਾ।
ਹਾਂਜੀ ਡਾਕਟਰ ਸਾਹਿਬ।
ਜੀ, ਮੈਂ doctor Swati, S M O civil hospital Hoshiarpur ਤੋਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਇੱਥੇ ਹੱਡੀਆਂ ਦੇ ਮਾਹਰ ਜਿਹੜੇ ਡਾਕਟਰ ਸਾਹਿਬ ਹੈਗੇ ਆ, ਉਹ ਚੂਲੇ ਵੀ ਬਦਲ ਲੈਂਦੇ ਨੇ ਤੇ ਹ- ਗੋਡੇ ਦੇ ਆਪਰੇਸ਼ਨ ਵੀ ਇੱਥੇ ਹੁੰਦੇ ਨੇ, ਜੇ ਕਿ ਫ੍ਰੀ ਆਪਰੇਸ਼ਨ ਇੱਥੇ ਕੀਤੇ ਜਾ ਰਹੇ ਆ ਆਯੁਸ਼ਮਾਨ ਦੇ ਅੰਡਰ। ਪੰਜਾਬ ਸਰਕਾਰ ਨੇ ਇਹ ਸਹੂਲਤ ਸਾਰੇ ਮਰੀਜ਼ਾਂ ਲਈ ਦਿੱਤੀ ਹੈਗੀ ਹੈ, ਟੋਟਲ ਫ੍ਰੀ ਇਲਾਜ ਹੈਗਾ। ਤੇ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਸਿਵਲ ਹਸਪਤਾਲ ਹੁਸ਼ਿਆਰਪੁਰ ਆਓ ਤੁਸੀਂ, ਇੱਥੇ ਡਾਕਟਰ ਸਾਹਿਬ ਨੂੰ ਮਿਲੋ, ਡਾਕਟਰ ਅਮਰਪ੍ਰੀਤ ਹੈਗੇ ਨੇ, ਉਹਨਾਂ ਕੋਲੋਂ ਇਲਾਜ ਕਰਵਾਓ। ਅੱਛਾ, ਇਹ ਉਹ ਹਾਂ, ਕਿੰਨੇ ਇਹ ਇਹ ਤੇ ਉਹ ਫੀਡ ਹੋ ਜਾਏਗਾ, ਆਪੇ ਹੀ ਉਹਨੇ ਕਰੀ ਜਾਣਾ।
ਅਸੀਂ ਵੀ ਕਰਾਵਾਂਗੇ ਮੈਮ, ਕਿੰਨੇ ਦਸ ਵਜੇ ਕਰਾ ਦਾਂਗੇ, ਪੰਦਰਾਂ ਵਜੇ ਕਰਾ ਦਾਂਗੇ ਆਨਸਰ ਕਰੇ ਜਾਣਾ ਹੈ। ਆਟੋ ਇਹਨੂੰ ਤੇ ਐਗਜ਼ੈਕਟਲੀ ਆਪਾਂ ਕਰ ਸਕਦੇ ਹਾਂ ਨਾ, ਮਤਲਬ ਜਿਹਦਾ ਇਨਫੈਕਸ਼ਨ ਦਾ ਐਂਗਲ ਸੈੱਟ ਹੁੰਦਾ ਵਾ, ਆਪਾਂ ਗ੍ਰੈਜੂਅਲੀ ਇਨਕਰੀਜ਼ ਕਰਦੇ ਹਾਂ। ਇੱਕ ਫੀਡ ਦਾ ਆਲਮੋਸਟ ਅੱਜ ਪੰਦਰਾਂ ਡਿਗਰੀ ਚੇਂਜ ਹੋ ਗਿਆ।
ਲਖਵਿੰਦਰ ਕੌਰ ਮਾਤਾ ਜੀ ਮੇਰੇ ਕੋਲ ਆਏ ਸੀ। ਇਹਨਾਂ ਦਾ ਗੋਡਾ ਬਹੁਤ ਜ਼ਿਆਦਾ ਖਰਾਬ ਸੀ। ਇਹਨਾਂ ਦਾ ਗੋਡਾ ਮੈਂ ਚੇਂਜ ਕੀਤਾ ਸੀ। ਆਲਮੋਸਟ ਅੱਜ ਪੰਜਵਾਂ ਦਿਨ ਹੈਗਾ, ਮਾਤਾ ਜੀ ਆਪ ਤੁਰ ਕੇ ਆਉਂਦੇ ਆ, ਤੁਰ ਕੇ ਆਪਣਾ ਲੈਟਰਿਨ ਬਾਥਰੂਮ ਆਪ ਜਾਂਦੇ ਹੈਗੇ ਤੇ ਕਾਫੀ ਸੈਟੀਸਫਾਈਡ ਹੈਗੇ ਮਾਤਾ ਜੀ।
ਡਾਕਟਰ ਸਾਹਿਬ, ਆਪਣੀ ਕਿੰਨੀ ਕੁ ਓਪੀਡੀ ਹੈ ਰੋਜ਼ ਦੀ ਇੱਥੇ ਆਪਾਂ ਜਦ ਤੁਸੀਂ ਆਏ?
ਮੇਰੀ ਓਪੀਡੀ ਇੱਕ ਸੌ ਸੱਠ ਤੱਕ ਹੋ ਜਾਂਦੀ ਹੈ ਜਦੋਂ ਮੈਂ ਓਪੀਡੀ ਕਰਦਾ।
ਠੀਕ ਹੈ ਜੀ।
ਹਾਂਜੀ।
ਤੇ ਆਪਰੇਸ਼ਨ ਡੇ?
ਆਪਰੇਸ਼ਨ ਡੇ ਮੇਰੇ ਮੰਗਲ, ਵੀਰ, ਸ਼ਨੀ ਹੁੰਦੇ, ਸੋਮ, ਬੁੱਧ, ਸ਼ੁੱਕਰਵਾਰ।